ਕੀ ਨਾ ਭਾਈ ਆਪਣਾ ਉਹ ਸਰਪ੍ਰੇਵਿਟ ਆਈ ਹੋਏ ਸੀ ਤੇ ਕਿੱਦਾਂ ਦਾ ਲੱਗਿਆ ਲੱਗਿਆ ਚੰਗਾ ਬਹੁਤ ਵਧੀਆ ਸਰ ਬਹੁਤ ਵਧੀਆ ਲੱਗਾ ਹੰਨੇ ਅਈ ਫਸਟ ਟਾਈਮ ਅੱਥੇ ਆਇਆ ਤਾਂ ਲੰਗਰ ਬਹੁਤ ਵਧੀਆ ਲੱਗਾ ਘੜ ਵਰਗੇ ਓਟ ਮਿਲਦੀ ਅੱਥੇ ਕੀ ਕਰਦੇ ਹੋ ਤੁਸੀਂ ਅਫਾ ਕਾਲਜ ਪੜ੍ਹਦੇ ਹੋ ਪੀਜੀ ਕਰਦੇ ਹੋ ਹਾਂਜੀ ਸਰ ਪੀਜੀ ਚ ਰੰਦੇ ਆਪਾਂ ਤੇ ਪੀਜੀ ਚ ਇੰਦਾ ਵੀ ਰੋਚੀ ਮਿਲਦੀ ਸੀ ਨਹੀਂ ਸਰ ਉੱਥੇ ਤਾਂ ਬਹੁਤ ਇਸਨੇਂ ਦੇ ਰੋਟੇ ਲੱਗਣ ਅੱਥੇ ਆਇਆ ਪਹਿਲੀ ਵਾਰ ਤਾਂ ਘੜ ਵਰਗਾ ਖਾਣਾ ਮਿਲਿਆ ਤੇ ਐ ਹੁਣ ਪੀਜੀ ਜਾ ਕੇ ਨਾਲ ਦੇ ਆਪਣੇ ਯਾਰੋ ਦੋਸਤਾਂ ਨੂੰ ਵੀ ਦੱਸਾਂਗੇ ਅੱਜ ਆਉਤੇ ਪੀਜੀ ਉਹ ਘੜਵੜ ਦਾ ਖਾਣਾ ਖਾਓ। ਇਹ ਦੋ ਲਾਈਨਾਂ ਨੂੰ ਤੁਸੀਂ ਕਹਿ ਲਈ ਕਿ ਆ ਜਾਏ ਇਸ ਸਰਵਾਰੇ ਤੇ ਕੀ ਕਹਿਣਾ ਚਾਹੀਦਾ। ਬਹੁਤ ਵਧੀਆ ਲੰਗਰ ਹੈ। ਉੱਧਾਂ ਪਕੜੇ ਰੋਟੀ ਖਾਈਦੇ ਉੱਧਾਂ ਟਾਈਮ ਅੱਡੇ ਬੰਦੇ ਕੋਲ ਕਿ ਆਪਣੀ ਨੂੰ ਮਿਲਦੀ ਪਈ ਹੈ। ਸਵਾਦ ਬਹੁਤ ਵਧੀਆ ਸਵਾਦ ਆਉਂਦਾ ਹੈ। ਇਹ ਸੇਵਾ 5-6 ਮਹੀਨੇ ਹੋਇਆ ਚਾਲੂ ਕੀਤੀ ਹੈ। ਪਹਿਲਾਂ ਵਿਚਾਰ ਹੀ ਕਰਦੇ ਰਹੇ ਆ ਕਿ ਵੀ ਅਸੀਂ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਆ। ਮੈਂ ਵੀ ਸੋਚਿਆ ਕਿ ਭਈ ਮੈਂ ਇਹ ਵੇਖਿਆ ਜੀਟੀਯੂ ਤੇ ਕਿ ਜੀਟੀਯੂ ਤੇ ਵੀ ਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਇਹ ਪੜਿਆ ਕਿ ਭਈ ਲੋਕ ਲੰਗਰ ਦੀ ਸੇਵਾ ਕਰਦੇ ਆ। ਸੋ ਅਸੀਂ ਵੀ ਇਹ ਸੋਚਿਆ ਕਿ ਇਸ ਤੋਂ ਵਧੀਆ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਸ਼ਿਕਾਇਆ ਜਾਵੇ। ਹੋਰ ਉਹ ਸਸਤੀ ਰੇਟ ਤੇ ਤਾਂ ਕਿ ਮਤਲਬ ਇਹ ਉਹਨਾਂ ਨੂੰ ਇਹ ਵੀ ਨ ਮਹਿਸੂਸ ਹੋਏ ਕਿ ਅਸੀਂ ਮਹਿੰਗਾ ਭੋਜਨ ਖਾ ਰਹੇ ਆ। ਕਿਉਂਕਿ ਫ੍ਰੀ ਭੋਜਨ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਫਿਰ ਵੀ ਇਸਤੇ ਜ਼ਿਆਦਾ ਹੁੰਦੀ ਹੈ ਕਈ ਲੋਕ ਜਿੰਨਾਂ ਨਹੀਂ ਜੁਰਤ ਵੀ ਉਹ ਵੀ ਫ੍ਰੀ ਕਰਕੇ ਮਤਲਬ ਸ਼ੱਕਦੇ ਨੇ ਇਸ ਕਰਕੇ ਵੀ ਇਸਤੇ ਜ਼ਿਆਦਾ ਹੁੰਦੀ ਹੈ ਅਸੀਂ ਮਾਮੂਲੀ ਜਿਹਾ ਰੇਟ ਰੱਖਿਆ ਹੋਇਆ ਹੈ ਕੀ ਸਿਸਟਮ ਦਾ ਚੱਲਦਾ ਅਸੀਂ ਦੇਖੋ ਇਸੇ ਵਿੱਚ ਅਸੀਂ ਦਾਲ ਫਿਰ ਜੋਇਦ ਮਤਲਬ ਅਸੀਂ ਕਿਸੇ ਲਈ ਦਾਲ ਹੋ ਜਾਂਦੀ ਹੈ ਕਿਸੇ ਲਈ ਕੜੀ ਹੁੰਦੀ ਹੈ ਇਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ ਫੁਲਕੇ ਵੀ ਆ ਜਾਂਦੇ ਨੇ ਹਾਂਜੀ ਚਾਵਲ ਵੀ ਦੇ ਦੇਣੇ ਹਾਂ ਜਿਸਾਂ ਦੀ ਕਿਸੇ ਨੂੰ ਜ਼ਰੂਰਤ ਹੋਈ ਹੈ ਉਹ ਲੈ ਕੇ ਖਾ ਸਕਦੇ ਆ ਇਹ ਸਾਰਾ ਸਮਾਨ ਸਾਡਾ ਆਪਣੇ ਘਰਾਂ ਵਿੱਚ ਹੀ ਕਰਦੇ ਆ ਤਾਂ ਜਿਹੜੀਆਂ ਹਾਂ ਸੇਵਾ ਨਾਲ ਘਰਵੀਆਂ ਨੂੰ ਰਾਣੀਆਂ ਉਹ ਬਣਾਉਂਦੀਆਂ ਨੇ ਸਾਰੀਆਂ ਸਾਰੀ ਸੇਵਾ ਕਰਦੀਆਂ ਨੇ ਸਬਜ਼ੀ ਵਗੈਰਾ ਜੋ ਰੋਟੀਆਂ ਪਕਾਉਂਦਾ ਉਹ ਵੀ ਕਿ چار ਪੰਜ ਮਹੀਨੇ ਸ਼ੁਰੂ ਤੇ ਅੰਦੇ ਤੇ ਜੇਕਰ ਪੂਰਾ ਕਪੂਰ ਅਰਥ ਦਾਾਰਾ ਖਿਆਲੀ ਦਾ ਲੋਕੀਂ ਅੰਦਰ ਵੀ ਆ ਕੇ ਬੈਠ ਕੇ ਖਾ ਸਕਦੇ ਨੇ ਇਹ ਵਿਚਾਰ ਕਿੱਦਾਂ ਆਇਆ ਕਿਉਂਕਿ ਚਾਰ ਪੰਜ ਮਹੀਨਿਆਂ ਤੋਂ ਕੰਮ ਹੈ ਰਹੀ ਹੈ ਪਲੈਨਿੰਗ ਤਾਂ ਪਹਿਲੇ ਹੀ ਚੱਲਦੀ ਹੁੰਦੀ ਹੈ ਸਾਡੀ ਪਲੈਨਿੰਗ ਤੇ ਅਸੀਂ ਕਾਫੀ ਚਿਰ ਤੋਂ ਕਰ ਰਹੇ ਸੀ ਕਿਉਂਕਿ ਇਹ ਅਸੀਂ ਲਗਾਤਾਰ ਸ਼ੁਰੂ ਕਰਨਾ ਹੈ ਇਹ ਨਹੀਂ ਕਿ ਅਸੀਂ ਥੋੜੇ ਦਿਨ ਵਾਸਤੇ ਕਰਕੇ ਬੰਦ ਕਰ ਦੇਣਾ ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਆਂ ਔਰ ਸਾਰੇ ਪਰਿਵਾਰ ਵੀ ਇਸ ਗੱਲ ਤੇ ਰਾਜੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਚੁਰਕ ਰੱਖੀਏ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆਂ ਕਿ ਅਸੀਂ ਆਪਣੇ ਆਪ ਅਸੀਂ ਬੜਾ ਕੁਝ ਕਰਦੇ ਆਂ ਲੇਕਿਨ ਮੁਨਫਤ ਵਾਸਤੇ ਜਾਂ ਸਮਾਜ ਵਾਸਤੇ ਕੀ ਕੀ ਕਰ ਰਹੇ ਆਂ ਸਾਨੂੰ ਕੁਝ ਨਾ ਕੁਝ ਉਸ ਮੁਨਫਤ ਵਾਸਤੇ ਵੀ ਕਰਨਾ ਚਾਹੀਦਾ ਤਾਂ ਕਿ ਉਹ ਜਿਸ ਆ ਤੇ ਆਪਣੇ ਪਰਿਵਾਰ ਵਾਸਤੇ ਇਨੀ ਸੋਚਣਾ ਚਾਹੀਦਾ ਕਿ ਕਿ ਉਹ ਮਾਈ ਗੁਰੂ ਪ੍ਰਮਾਤਮਾ ਸਾਡੀ ਜਿਹੜੀ ਸੇਵਾ ਹੈ ਉਹ ਆਪਣੇ ਦਾਤ ਪ੍ਰਵਾਨ ਕਰੇ ਹੈ ਨਾ ਅਰੇ ਸਾਡੇ ਲੋਕ ਸੁਥੀਏ ਪਰ ਲੋਕ ਸੁਲੇ ਹੋ ਟਾਈਮਿੰਗ ਕਿੰਨੇ ਵਜੇ ਦੀ ਹੈ ਲੰਬਰ ਦੀ ਕਿੰਨੇ ਵਜੇ ਟਾਈਮ ਅਸੀਂ 5 ਵਜੇ ਤੋਂ ਲੈ ਕੇ 8:00 8:00 ਵਜੇ ਤੱਕ ਹੈ ਰੱਖਿਆ ਹੁੰਦਾ ਹੈ ਇਹ ਟਾਈਮ ਮਜ਼ਦੂਰਾਂ ਦਾ ਮੇਰੇ ਕੋਲ ਵਾਪਸ ਹਾਂ ਉਦ ਨੂੰ ਵੀ ਅਨੁਵਿਚਾਰ ਕੇ ਹਾਂ ਹਾਂ ਬਿਲਕੁਲ ਇਸ ਵੇਲੇ ਬਿਜੂਰ ਆਪਣੇ ਕੰਮਾਂ ਤੋਂ ਵੇਲੇ ਹੋ ਕੇ ਆ ਜਿੰਦੇ ਨੇ ਅੰਜੋ ਲੋਡ ਵੰਡ ਆ ਕੇ ਸ਼ੱਕ ਵੀ ਜਾਂਦੇ ਨੇ ਆਪਣੇ ਘਰਾਂ ਵਾਸਤੇ ਵੀ ਲੈ ਜਾਂਦੇ ਆ ਫਿਲਹਾਲ ਕਿੰਨੇ ਕ ਬੰਦੇ ਦਾ ਅਰੇਂਜਮੈਂਟ ਹੈ ਅਸੀਂ 35 40 ਆਦਮੀ ਦਾ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਔਰ ਜਿਉਂ-ਜਿਉ ਸੰਗਤ ਵਧਦੀ ਜਾਏਗੀ ਅਸੀਂ ਇਹ ਕੰਮ ਵਧਾਉਂਦੇ ਜਾਵਾਂਗੇ ਕੰਟੀਨਿਊ ਰਹੇਗਾ ਕੰਟੀਨਿਊ ਸਾਡੇ ਸਾਰਾ ਪਰਿਵਾਰ ਵੀ ਚਾਹੁੰਦਾ ਹੈ ਕਿ ਹਮੇਸ਼ਾ ਵੈਸੇ ਕੰਟੀਨਿਊ ਹੋਵੇ ਅਗੇ ਬੱਚੇ ਜਿਹੜੇ ਨੇ ਜਿੱਦਾਂ ਦਾ ਬਣਾ ਰੱਖਿਆ ਹੈ ਤਾਂ ਮੈਂ ਕੰਟੀਨਿਊ ਕੰਟੀਨਿਊ ਰੱਖਾਂਗੇ ਤਾਂ ਬੱਚੇ ਵੀ ਇਸ ਸਹਿਮਤ ਹੈਗੇ ਨੇ ਇਸ ਗੱਲ ਦੇ ਵਿੱਚ ਤਾਂ ਕਿ ਸਾਨੂੰ ਆਪਣੇ ਦਸਵੰਦ ਵੀ ਕੱਢਣਾ ਚਾਹੀਦਾ ਤਾਂ ਕਿ ਮਤਲਬ ਇਹ ਕਿ ਲੋਕਾਂ ਦੀ ਸੇਵਾ ਹੁੰਦੀ ਰਹੇ